ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਜਿਸ ਵਿੱਚ ਕਿਸਾਨ ਪੂਰੀ ਮਿਹਨਤ ਨਾਲ ਖੇਤੀ ਕਰਦੇ ਹਨ ਇੱਥੇ ਹੀ ਕਿਸਾਨ ਔਰਤਾਂ ਵੀ ਖੇਤੀ ਵਿੱਚ ਆਪਣਾ ਪੂਰਾ ਯੋਗਦਾਨ ਪਾਉਂਦੀਆਂ ਹਨ ਅਜਿਹੀ ਹੀ ਇੱਕ ਕਿਸਾਨ ਔਰਤ ਕੁਲਵਿੰਦਰ ਕੌਰ ਜੋ ਕਿ ਪਿੰਡ ਢੰਡਾ ਬਲਾਕ ਰੁਰਕਾ ਕਲਾਂ ਜ਼ਿਲ੍ਹਾ ਜਲੰਧਰ ਦੀ ਵਸਨੀਕ ਹੈ ਜੋ ਆਪਣੀ ਖੇਤੀ ਦੇ ਸਾਰੇ ਕੰਮਕਾਜ ਆਪਣੇ ਹੱਥੀਂ ਆਪ ਕਰਦੀ ਹੈ ਅਤੇ ਆਪਣੇ ਪਰਿਵਾਰ ਦੀ ਵਧੀਆ ਸੰਭਾਲ ਕਰ ਰਹੀ ਹੈ ਖੇਤੀ ਦੇ ਨਾਲ-ਨਾਲ ਪਸ਼ੂ ਪਾਲਣ ਤੇ ਹੋਰ ਸਹਾਇਕ ਕਿੱਤੇ ਅਪਣਾ ਕੇ ਇਸ ਕਿਸਾਨ ਔਰਤ ਨੇ ਦੂਜੀਆਂ ਔਰਤਾਂ ਲਈ ਇੱਕ ਮਿਸਾਲ ਦਾ ਕੰਮ ਕੀਤਾ ਹੈ ਆਓ ਸੁਣਦੇ ਹਾਂ ਇਸ ਕਿਸਾਨ ਔਰਤ ਦੀ ਸਫਲਤਾ ਦੀ ਕਹਾਣੀ ਇਸੇ ਦੀ ਜ਼ੁਬਾਨੀ ਸਸਿਕਾਲ ਜੀ ਮੇਰਾ ਨਾਮ ਕੁਲਵਿੰਦਰ ਕੌਰ ਹੈ ਮੈਂ ਪਿੰਟਣੜਿਆਂ ਦੀ ਰਹਿਣ ਵਾਲੀ ਆ ਜਿਲ੍ਹਾ ਜਲੰਧਰ ਤੋਂ ਆ ਅਸੀਂ ਆਪਣੀ ਖੇਤੀ ਖੁਦ ਕਰਦੇ ਆ ਦਾ ਅਸੀਂ ਕਣਕ ਮੱਕੀ ਝੋਨਾ ਸਰੋਂ ਆਪ ਲਾਉਨੇ ਆ ਇਹਦੇ ਵਿੱਚ ਜੋ ਵੀ ਆਪਾਂ ਖਾਦ ਦਵਾਈ ਪਾਉਣੀ ਆ ਉਹ ਅਸੀਂ ਆਪ ਪਾਉਨੇ ਆ ਕਿਉਂਕਿ ਮੈਂ ਆਪਣੇ ਪਸ਼ੂ ਪਾਲ ਵੀ ਰੱਖੇ ਆ ਪਸ਼ੂਆਂ ਨੂੰ ਵੀ ਦੇਖਣਾ ਫਸਲ ਵੀ ਦੇਖਣੀ ਕਰਦਾ ਸਵੇਰ ਨੂੰ ਮੇਰੀ ਮਾਰਨਿੰਗ ਟਾਈਮ ਸ਼ੁਰੂ ਹੋ ਜਾਂਦੀ ਆ ਜਿਹਦੇ ਵਿੱਚ ਮੈਂ ਆਪਣੇ ਪਸ਼ੂਆਂ ਨੂੰ ਆਪਣੇ ਪੱਠੇ ਜੋ ਪਾਣੀ ਧਾਣੀ ਡੋਹਣਾ ਧਾਰਾਂ ਚੋੜੀਆਂ ਉਹ ਸਾਰਾ ਕੰਮ ਮੈਂ ਆਪ ਕਰਦੀ ਆ ਕੋਈ ਵੀ ਅਸੀਂ ਇਹੋ ਜਿਹਾ ਬੰਦਾ ਨਹੀਂ ਰੱਖਿਆ ਜਿਹੜਾ ਸਾਡੇ ਨਾਲ ਹੈਲਪ ਕਰਾਵੇ ਮੈਂ ਖੁਦ ਕੰਮ ਕਰਦੀ ਆ ਉਸ ਤੋਂ ਬਾਅਦ ਆਸੀਂ ਆਪਣੇ ਖੇਤੀਬਾੜੀ ਚ ਖੱਤਿਆਂ ਚ ਗਿੜੇ ਮਾਰੀਦੇ ਆ ਦੇਖੀਦਾ ਆ ਇਹ ਚ ਕਿਸ ਚੀਜ਼ ਦੀ ਲੋੜ ਆ ਕੀ ਪਾਉਣਾ ਆ ਅਸੀਂ ਉਹ ਸਾਰੀ ਆਪ ਕਰਦੇ ਆ ਇਸ ਟਾਈਮ ਮੈਂ ਕਣਕ ਤੇ ਸਰੋਂ ਦੀ ਫਸਲ ਬੀਜੀ ਹੋਈ ਆ ਜੋ ਇਸ ਟਾਈਮ ਬਹੁਤ ਵਧੀਆ ਆ ਜੇ ਸਾਡੀ ਕੋਈ ਫਸਲ ਦੇ ਵਿੱਚ ਕਮੀ ਜਾਂ ਮਿੱਟੀ ਦੀ ਘਾਟ ਆਉਂਦੀ ਆ ਉਹ ਅਸੀਂ ਯੂਨੀਵਰਸਿਟੀ ਜਾਂ ਰੁੜਕੇ ਤੋਂ ਬਲਾਕ ਤੋਂ ਦਿਖਾਲ ਕੇ ਪਰਮਿਟੀ ਦੀ ਪਰਖ ਕਰਾ ਲਈਦੀ ਆ ਮੈਂ ਕਿਸਾਨ ਵੀਰਾਂ ਨੂੰ ਤੇ ਬੀਬੀਆਂ ਨੂੰ ਇਹੀ ਕਵਾਂਗੀ ਵੀ ਤੁਸੀਂ ਆਪਣੇ ਟੈਂਪ ਟੂ ਟੈਂਪ ਮਿੱਟੀ ਦੀ ਪਰਖ ਕਰਾਇਆ ਕਰੋ ਜਿੱਤੇ ਤੁਹਾਨੂੰ ਪਤਾ ਲੱਗੇ ਸਾਡੀ ਮਿੱਟੀ ਵਿੱਚ ਕਿਹੜੀ ਕਮੀ ਆ ਕਿਸ ਚੀਜ਼ ਦੀ ਘਾਟ ਆ ਅਸੀਂ ਉਹਨੂੰ ਪੂਰਾ ਕਰ ਸਕੀਏ ਇਹ ਨਹੀਂ ਆਵਾ ਗੋਣ ਅਸੀਂ ਫਸਲਾਂ ਨੂੰ ਦਵਾਈਆਂ ੁੱਟੀ ਚੱਲੀਏ ਜਿਹਦੇ ਨਾਲ ਸਾਡੀ ਫਸਲ ਵੀ ਤਾਂ ਹੁੰਦੀ ਹੈ ਖਰਾਬ ਪਰ ਓਲਡਾ ਸਾਡੀ ਜ਼ਮੀਨ ਖਰਾਬ ਹੋ ਰਹੀ ਆ ਇਸ ਲਈ ਜ਼ਮੀਨ ਨੂੰ ਨਾ ਖਰਾਬ ਕਰਾਓ ਤੁਸੀਂ ਆਪਣੀ ਯੂਨੀਵਰਸਿਟੀ ਤੋਂ ਜਾਂ ਰੁਰਕਾ ਬਲਾਕ ਤੋਂ ਆਪਣੇ ਕਹਿ ਕੇ ਮਿੱਟੀ ਦੀ ਪਰਖ ਕਰਾਇਆ ਕਰੋ ਮੈਂ ਰੁਰਕਾ ਬਲਾਕ ਵਿੱਚ ਆਤਮਾ ਸਕੀਮ ਰਾਹੀਂ ਟਰੇਨਿੰਗ ਵੀ ਲਈਆ ਚਾਰ ਚਟਨੀ ਮਰਬਿਆਂ ਦੀ ਮੈਂ ਟਰੇਨਿੰਗ ਫੋਲ ਕੀਤੀ ਆ ਸਾਰੀ ਕੀਤੀ ਆ ਹਜੇ ਮੇਰਾ ਆਪਣਾ ਖੇਤੀਬਾੜੀ ਦਾ ਕੰਮ ਚੱਲ ਰਿਹਾ ਆ ਜੇ ਕਿਸੇ ਟਾਈਮ ਮੈਨੂੰ ਲੋਡ ਪਈ ਤਾਂ ਮੈਂ ਆਪਣਾ ਚਾਰ ਚਟਨੀ ਮਰਬਿਆਂ ਦਾ ਵੀ ਕੰਮ ਸ਼ੁਰੂ ਕਰ ਸਕਦੀ ਆ ਬਾਕੀ ਮੈਂ ਪਸ਼ੂ ਪਾਲ ਜਿਹਦੇ ਵਿੱਚ ਮੇਰੀਆਂ 5-6 ਮੱਝਾਂ ਤੇ 2-3 ਗਾਈਆਂ ਰੱਖੀਆਂ ਆ ਜਿਨ੍ਹਾਂ ਮੈਂ ਖੁਦ ਆਪਣੇ ਆਪ ਹੀ ਉਹ ਸਾਰਾ ਉਹਨਾਂ ਨੂੰ ਸੰਭਾਲਦੀ ਆ ਧਾਰਾ ਚੋ ਕੇ ਦੁੱਧ ਡੈਰੀ ਚ ਪਾ ਕੇ ਹੰਨੀ ਆ ਤੇ ਜੇ ਮੇਰੇ ਬੱਚਿਆਂ ਦੇ ਵੀ ਆਪਣੀ ਜ਼ਿੰਮੇਵਾਰੀ ਮੈਂ ਖੁਦ ਲਈ ਆ ਮੈਂ ਲੇਡੀਜ਼ ਨੂੰ ਇਹ ਕਹੂੰਗੀ ਕਿ ਤੁਸੀਂ ਆਪਣੇ ਆਪ ਨੂੰ ਘਟਨਾ ਸਮਝਿਆ ਕਰੋ ਤੁਸੀਂ ਵੀ ਆਪਣੇ ਕੋਈ ਵੀ ਕੰਮ ਸ਼ੁਰੂ ਕਰੋ ਤੁਸੀਂ ਉੱਤੇ ਸਫਲਤਾ ਪ੍ਰਾਪਤ ਕਰ ਸਕਦੇ ਆ ਜਿੱਦਾਂ ਮੈਂ ਛੋਟੇ ਜਿਹੇ ਆਪਣੇ ਘਰ ਦੀ ਖੇਤੀ ਤੋਂ ਹੀ ਸ਼ੁਰੂ ਕੀਤਾ ਤੇ ਅਸੀਂ ਹੌਲੀ ਹੌਲੀ ਗਾਂ ਜ਼ਮੀਨ ਹਾਲੇ ਤੇ ਲੈ ਕੇ ਅਸੀਂ ਹਸਬੰਡ ਵਾਈਫ ਦੋਨੇ ਜਣੇ ਖੇਤੀ ਬਹੁਤ ਵਧੀਆ ਕਰ ਰਹੇ ਆ ਤੇ ਜੇ ਅਸੀਂ ਸਾਰੇ ਜਣੇ ਰਲ ਕੇ ਇਹ ਕੰਮ ਕਰੀਏ ਤਾਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੀ ਕੰਮ ਆਪਣੇ ਆਪ ਕਰ ਸਕਦੀਆਂ ਆ ਕਿਸੇ ਤੇ ਅਧੀਨ ਨਹੀਂ ਹੋ ਸਕਦੀਆਂ ਬਾਕੀ ਮੈਂ ਸਾਰੀਆਂ ਲੇਡੀਜ਼ ਨੂੰ ਇਹ ਕਹੂੰਗੀ ਕੋਈ ਵੀ ਕੰਮ ਛੋਟਾ ਨਹੀਂ ਹੈਗਾ ਚਾਹੇ ਅਸੀਂ ਛੋਟੇ ਜਿਹੇ ਖੇਤੀ ਕਰਦੇ ਆਂ ਚਾਹੇ ਅਸੀਂ ਪਸ਼ੂ ਪਾਲ ਰੱਖਿਆ ਆ ਚਾਹੇ ਛੋਟਾ ਜਿਹਾ ਬਿਜ਼ਨਸ ਇਹ ਸ਼ੁਰੂ ਕਰ ਲਈਏ ਤੇ ਉਹਦੇ ਨਾਲ ਅਸੀਂ ਸਫਲਤਾ ਪ੍ਰਾਪਤ ਕਰ ਸਕਦੇ ਆ ਤੇ ਆਪਣੇ ਘਰ ਨੂੰ ਤੇ ਆਪਣੇ ਬੱਚਿਆਂ ਨੂੰ ਬਹੁਤ ਵਧੀਆ ਸੰਭ ਸਕਦੇ ਆ ਤੇ ਜੇ ਆਪਾਂ ਇਹੀ ਚਾਰ ਦਿਵਾਰੀ ਦੇ ਅੰਦਰ ਰਹਿ ਕੇ ਆਪਾਂ ਕੁਝ ਨਹੀਂ ਕਰ ਸਕਦੇ ਇੰਨਾ ਆ ਕਿ ਉੱਥੋਂ ਦੇ ਘਰ ਦੇ ਵਿੱਚ ਘਰ ਹੀ ਰਹਿ ਜੰਨੇ ਆ ਜੇ ਆਪਾਂ ਘਰੋਂ ਬਾਹਰ ਨਿਕਲ ਕੇ ਦੇਖੀਏ ਤੇ ਆਪਣੇ ਨਾਲੋਂ ਬਹੁਤ ਲੇਡਿਸ ਅੱਗੇ ਜਾ ਚੁੱਕੀਆਂ ਜਿਹੜਾ ਕੰਮ ਕਰਦੀਆਂ ਮੈਂ ਕਹੂੰਗੀ ਤੁਸੀਂ ਵੀ ਲੇਡਿਸ ਇੱਕ ਜਾਂ ਦੋ ਜਣੀਆਂ ਇਕੱਠੀਆਂ ਹੋ ਕੇ ਆਪਾਂ ਗਰੁੱਪ ਬਣਾ ਸਕਦੀਆਂ ਆ ਗਰੁੱਪ ਬਣਾ ਕੇ ਆਪਾਂ ਕੰਮ ਕਰ ਸਕਦੀਆਂ ਆ ਮੈਂ ਡਾਕਟਰ ਜਸੁੰਦਰ कौर बराड़ ਪ੍ਰੋਫੈਸਰ ਭੋਜਨ ਤੇ ਪੋਸ਼ਣ ਵਿਭਾਗ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਔਰਤਾਂ ਦਾ ਖੇਤੀਬਾੜੀ ਦੇ ਵਿੱਚ ਯੋਗਦਾਨ ਘਰ ਤੋਂ ਹੀ ਸ਼ੁਰੂ ਹੋ ਜਾਂਦਾ ਹੈ ਇੱਕ ਔਰਤ ਆਪਣੇ ਪਰਿਵਾਰ ਨੂੰ ਅ ਅੱਗੇ ਵਧਾਉਣ ਦੇ ਲਈ ਬਹੁਤ ਸਾਰੇ ਕੰਮ ਕਰਦੀ ਹੈ ਚੁੱਲ੍ਹੇ ਚੌਕੇ ਤੋਂ ਬਿਨਾ ਬੱਚੇ ਪਾਲਣ ਤੋਂ ਬਿਨਾ ਹੋਰ ਬਹੁਤ ਸਾਰੇ ਕੰਮ ਜਿਹੜੇ ਕਿ ਸਾਡੇ ਖੇਤੀਬਾੜੀ ਨਾਲ ਸੰਬੰਧਿਤ ਹਨ ਕਰਦੀ ਹੈ ਜਿਵੇਂ ਘਰ ਦੇ ਵਿੱਚ ਪਸ਼ੂ ਪਾਲਣ ਤੋਂ ਲੈ ਕੇ ਸੋ ਪਸ਼ੂ ਜਿਹੜਾ ਹੈਗਾ ਡੇਰੀ ਦਾ ਧੰਦਾ ਕਹਿ ਲਓ ਜਾਂ ਪਸ਼ੂ ਪਾਲਣ ਦਾ ਧੰਦਾ ਉਸ ਤੋਂ ਲੈ ਕੇ ਉਸ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਪਸ਼ੂਆਂ ਨੂੰ ਨਿਲਾਉਣਾ ਉਹਨਾਂ ਨੂੰ ਪਾਣੀ ਪਿਲਾਉਣਾ ਉਹਨਾਂ ਨੂੰ ਉਹਨਾਂ ਨੂੰ ਜਿਹੜਾ ਹੈਗਾ ਦੁੱਧ ਚੋਣਾ ਫਿਰ ਦੁੱਧ ਨੂੰ ਰਿੜਕਣਾ ਮੱਖਣ ਕੱਢਣਾ ਘਿਓ ਬਣਾਉਣਾ ਇਹ ਸਾਰੇ ਕੰਮ ਇੱਕ ਔਰਤ ਕਰਦੀ ਹੈ ਤਾਂ ਆਦਮੀ ਸਿਰਫ ਜਿਹੜੇ ਹੈਗੇ ਨੇ ਉਹ ਜਿਹੜਾ ਹੈਗਾ ਚਾਰਾ ਲਿਉਣ ਦਾ ਕੰਮ ਤੇ ਜਾਂ ਫਿਰ ਜਦੋਂ ਪਸ਼ੂ ਬਿਮਾਰ ਹੁੰਦਾ ਹੈ ਉਦੋਂ ਡਾਕਟਰ ਨੂੰ ਲਿਆਉਣ ਦਾ ਕੰਮ ਕਰਦੇ ਨੇ ਇਸ ਤਰੀਕੇ ਦੇ ਨਾਲ ਉਹ ਆਪਣੇ ਪਰਿਵਾਰ ਦੀ ਆਮਦਨ ਵੀ ਵਧਾਉਂਦੀਆਂ ਨੇ ਤੇ ਪਰਿਵਾਰ ਦੀ ਜਿਹੜੀ ਹੈਗੀ ਹੈ ਸਿਹਤ ਚੰਗੀ ਰੱਖਣ ਦੇ ਵਿੱਚ ਇੱਕ ਜਿਹੜੇ ਹੈਗੇ ਹੈ ਘਰੇਲੂ ਪਦਾਰਥ ਬਣਾ ਕੇ ਉਸੇ ਘਰ ਦੇ ਦੁੱਧ ਤੋਂ ਜਿਵੇਂ ਖੋਆ ਬਣਾਉਣਾ ਅੱਜ ਕੱਲ ਜਿਵੇਂ ਹੁਣ ਸਰਦੀਆਂ ਮੌਸਮ ਹੈ ਤਾਂ ਗਾਜਰਾਂ ਦਾ ਗਜਰੇਲਾ ਬਣਾਉਣਾ ਤਾਂ ਉਸ ਤਰੀਕੇ ਦੇ ਨਾਲ ਇਹ ਸਾਰੇ ਪੋਸ਼ਟਿਕ ਭੋਜਨ ਬਣਾ ਕੇ ਉਹ ਆਪਣੇ ਪਰਿਵਾਰ ਦੀ ਤੰਦਰੁਸਤੀ ਜਿਹੜੀ ਹੈਗੀ ਸਿਹਤ ਨੂੰ ਕਾਮਯਾਬ ਕਰਦੀਆਂ ਨੇ ਤਾਂ ਕਿ ਜੇ ਪਰਿਵਾਰ ਤੰਦਰੁਸਤ ਹੋਏਗਾ ਤਾਂ ਉਹ ਆਪਣੇ ਘਰ ਦੇ ਆਪਾਂ ਸਾਰੇ ਹੋਰ ਕੰਮ ਕਰ ਸਕਦੇ ਆ ਤੇ ਬਿਮਾਰੀਆਂ ਤੇ ਹੋਣ ਵਾਲਾ ਖਰਚਾ ਬਚਾ ਸਕਦੇ ਆ ਸੋ ਇਸ ਡੇਰੀ ਦੇ ਧੰਦੇ ਤੋਂ ਬਿਨਾ ਇਹ ਔਰਤਾਂ ਜਿਹੜੀਆਂ ਹੈਗੀਆਂ ਖੇਤੀ ਦਾ ਕੰਮ ਬੀਜ ਬੀਜਣ ਤੋਂ ਲੈ ਕੇ ਉਸੋ ਬੀਜ ਬੀਜਣਾ ਬੀਜ ਦੀ ਸਿਧਾਈ ਕਰਨਾ ਘਰੇ ਉਹਨੂੰ ਸਾਫ਼ ਕਰਨਾ ਬੀਜਣ ਤੋਂ ਪਹਿਲਾਂ ਉਹਨੂੰ ਘਰੇ ਭਿਉਂ ਕੇ ਰੱਖਣਾ ਇਹ ਸਾਰੇ ਕੰਮ ਔਰਤਾਂ ਕਰਦੀਆਂ ਨੇ ਉਸ ਤੋਂ ਬਾਅਦ ਬੀਜ ਬੀਜਤਾ ਜਦੋਂ ਫਸਲ ਬੀਜੀ ਜਾਂਦੀ ਹੈ ਤਾਂ ਫਸਲ ਦੇ ਵਿੱਚੋਂ ਖੇਤਾਂ ਦੇ ਵਿੱਚ ਜਿਵੇਂ ਤੁਸੀਂ ਜੇ ਆਪਾਂ ਝੋਨੇ ਦੀ ਗੱਲ ਕਰੀਏ ਤਾਂ ਉਹਦੀ ਪਨੀਰੀ ਬਹੁਤ ਸਾਰੀਆਂ ਔਰਤਾਂ ਉਹਨਾਂ ਦੇ ਜਿਹੜਾ ਹੈਗਾ ਆਪਣੇ ਇਕਨੋਮਿਕ ਸਟੇਟਸ ਦੇ ਅਨਸਾਰ ਪਰਿਵਾਰ ਦੀ ਆਮਦਨ ਦੇ ਹਿਸਾਬ ਦੇ ਨਾਲ ਗਰੀਬ ਔਰਤਾਂ ਜਿਹੜੀਆਂ ਹੈਗੀਆਂ ਉਹ ਕਿੰਨਾ ਝੋਨੇ ਦੀ ਪਨੀਰੀ ਲਗਾ ਕੇ ਲੇਬਰ ਦਾ ਕੰਮ ਕਰਦੀਆਂ ਨੇ ਫਿਰ ਉਹ ਝੋਨੇ ਦੇ ਵਿੱਚੋਂ ਘਾਹ ਕੱਢਦੀਆਂ ਨੇ ਤੇ ਇਸੇ ਤਰ੍ਹਾਂ ਹੀ ਜਿਹੜੀਆਂ ਹੈਗੀਆਂ ਨੇ ਚੰਗੇ ਘਰਾਂ ਵਾਲੀਆਂ ਜਿਹੜੀਆਂ ਔਰਤਾਂ ਨੇ ਉਹ ਜਿਹੜੇ ਹੈਗੇ ਆ ਜਦੋਂ ਜਿਵੇਂ ਝੋਨਾ ਘਰੇ ਆਉਣਾ ਹੈ ਉਸ ਨੂੰ ਸਕਾਉਣਾ ਹੈ ਜੇ ਮੀਂਹ ਆ ਗਿਆ ਉਹਨੂੰ ਢੱਕਣਾ ਹੈ ਤੇ ਫਿਰ ਉਹੀ ਗੱਲ ਬੀਜ ਦੀ ਸਿਧਾਈ ਫਿਰ ਢੋਲਾਂ ਦੇ ਵਿੱਚ ਸਟੋਰ ਕਰਨਾ ਤਾਂ ਬਹੁਤ ਸਾਰਾ ਜਿਹੜਾ ਹੈਗਾ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਔਰਤਾਂ ਖੇਤੀ ਦੇ ਵਿੱਚ ਜਿਹੜੇ ਹੈਗਾ ਆਪਣਾ ਯੋਗਦਾਨ ਪਾ ਰਹੀਆਂ ਨੇ ਤੇ ਇਸ ਤੋਂ ਬਿਨਾ ਬੀਜਣ ਤੋਂ ਲੈ ਕੇ ਫਿਰ ਖੇਤੀ ਬੀਜਿਆ ਗਿਆ ਤੇ ਬੀਜਣ ਤੋਂ ਬਾਅਦ ਜਿਹੜੀ ਹੈਗੀ ਹੈ ਫਿਰ ਉਹਦੀ ਪ੍ਰੋਸੈਸਿੰਗ ਜਿਹਨੂੰ ਅਸੀਂ ਕਹਿੰਦੇ ਐਗਰੋ ਪ੍ਰੋਸੈਸਿੰਗ ਉਹਦੇ ਵਿੱਚ ਔਰਤਾਂ ਦਾ ਬਹੁਤ ਹੀ ਜਿਹੜਾ ਹੈਗਾ ਯੋਗਦਾਨ ਹੈ ਐਗਰੋ ਪ੍ਰੋਸੈਸਿੰਗ ਦਾ ਮਤਲਬ ਹੈ ਕਿ ਜਿਵੇਂ ਘਰ ਦੇ ਵਿੱਚ ਕੋਈ ਤੁਹਾਡੇ ਕੋਲੇ ਛੋਲੇ ਬੀਜਲੇ ਕਿਸਾਨ ਨੇ ਤਾਂ ਛੋਲਿਆਂ ਨੂੰ ਜਿਹੜਾ ਹੈਗਾ ਉਹਦਾ ਬੇਸਨ ਬਣਾਉਣਾ ਤੇ ਬੇਸਨ ਬਣਾ ਕੇ ਫਿਰ ਲਫਾਫਿਆਂ ਦੇ ਵਿੱਚ ਭਰ ਕੇ ਵੇਚਣਾ ਇਸੇ ਤਰ੍ਹਾਂ ਹੀ ਜਿਵੇਂ ਸੱਠੀ ਮੰਗੀ ਬੀਜਦੇ ਨੇ ਉਸ ਮੰਗੀ ਨੂੰ ਸਾਫ਼ ਕਰਕੇ ਤੇ ਫਿਰ ਲਫਾਫਿਆਂ ਦੇ ਵਿੱਚ ਭਰ ਕੇ ਵੇਚਣ ਦੇ ਨਾਲ ਉਹਨੂੰ ਅਸੀਂ ਪ੍ਰਾਇਮਰੀ ਪ੍ਰੋਸੈਸਿੰਗ ਕਹਿੰਦੇ ਆ ਤਾਂ ਉਹਦੇ ਵਿੱਚ ਵੀ ਔਰਤਾਂ ਦਾ ਜਿਹੜਾ ਹੈਗਾ ਬਹੁਤ ਜ਼ਿਆਦਾ ਰੋਲ ਹੈ ਤੇ ਉਹ ਆਪਾਂ ਦੁੱਗਣੀ ਕੀਮਤ ਤੇ ਉਹਨੂੰ ਵੇਚ ਸਕਦੇ ਆ ਆਪਾਂ ਯੂਨੀਵਰਸਿਟੀ ਐਗਰੀਕਲਚਰ ਤੋਂ ਜਾਂ ਆਤਮਾ ਸਕੀਮ ਦੇ ਰਾਹੀਂ ਆਪਾਂ ਟ੍ਰੇਨਿੰਗਾਂ ਲੈ ਸਕਦੀਆਂ ਆਪਾਂ ਘਰ ਵਿੱਚ ਦਾਲ ਸਬਜ਼ੀ ਬਣਾ ਲੈਨੇ ਆਂ ਕਈ ਵਾਰੀ ਆਪਣੇ ਬੱਚੇ ਉਹ ਦਾਲ ਸਬਜ਼ੀ ਨਹੀਂ ਖਾਂਦੇ ਜੇ ਅਸੀਂ ਏਅਰ ਟ੍ਰੇਨਿੰਗ ਲਈ ਹੋਵੇ ਤੁਹਾਨੂੰ ਇਹੋ ਜੀ ਦਾਲ ਸਬਜ਼ੀ ਜਾਂ ਚਾਰ ਚਟਨੀ ਮਰਬੇ ਇਹੋ ਜੇ ਵਧੀਆ ਬਣਾਉਣਗੇ ਤੁਹਾਡੇ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ ਤੇ ਜੇ ਆਪਾਂ ਉਹ ਸਿੱਖ ਵੀ ਲਈਏ ਤੇ ਆਪਾਂ ਗਾਂ ਉਹਦਾ ਬਿਜ਼ਨਸ ਵੀ ਸ਼ੁਰੂ ਕਰ ਸਕਦੇ ਆਂ ਛੋਟੇ ਕੰਮ ਤੋਂ ਹੀ ਵੱਡਾ ਕੰਮ ਬਣਦਾ ਆ ਤੇ ਇਸ ਲਈ ਮੈਂ ਕਹੂੰਗੀ ਵੀ ਹਰੇਕ ਔਰਤ ਨੂੰ ਟ੍ਰੇਨਿੰਗ ਲੈਣੀ ਚਾਹੀਦੀ ਆ ਜੇ ਟ੍ਰੇਨਿੰਗ ਲਵਾਂਗੇ ਹੀ ਆਪਾਂ ਆਪਣੇ ਬੱਚਿਆਂ ਨੂੰ ਵਧੀਆ ਪੋਸ਼ਟਿਕ ਆਹਾਰ ਦੇ ਸਕਦੇ ਆ ਆਪਾਂ ਮੱਖੀ ਪਾਲਣ ਦਾ ਕੰਮ ਵੀ ਨਾਲ ਸਿੱਖ ਸਕਦੇ ਆ ਆਪਾਂ ਆਪਣ ਮੱਖੀਆਂ ਆਪਣੇ ਆਪਣੇ ਲਾਗੇ ਖੇਤੀ ਆ ਸਰੋਂ ਲਾ ਲਈ ਦੀ ਆ ਇਹਦੇ ਵਿੱਚ ਆਪਾਂ ਮੱਖੀਆਂ ਦੇ ਡੱਬੇ ਰੱਖ ਕੇ ਵੀ ਕੰਮ ਕਰ ਸਕਦੇ ਆ ਇਹ ਵੀ ਆਪਾਂ ਨੂੰ ਟ੍ਰੇਨਿੰਗ ਆਪਣੇ ਯੂਨੀਵਰਸਿਟੀ ਐਗਰੀਕਲਚਰ ਵੱਲੋਂ ਦਿੱਤੀ ਜਾਂਦੀ ਆ ਤੇ ਲੇਡੀਜ਼ ਵੀ ਸਿੱਖ ਕੇ ਗਾਂ ਅੱਗੇ ਵਸ ਸਕਦੀ ਆ ਲੇਡੀਜ਼ ਆਪਣੇ ਆਪ ਨੂੰ ਘਟਨਾ ਸਮਝਣ ਆਪਾਂ ਵੀ ਬੰਦਿਆਂ ਨਾਲੋਂ ਵੱਧ ਕੰਮ ਕਰ ਸਕਦੀਆਂ ਆ ਤੇ ਟ੍ਰੇਨਿੰਗ ਲੈ ਕੇ ਆਪਾਂ ਸਾਰੇ ਕੰਮ ਅੱਗੇ ਜਾ ਸਕਦੀਆਂ ਆ ਤੁਸੀਂ ਹਰੇਕ ਕੰਮ ਦੀ ਟ੍ਰੇਨਿੰਗ ਲੈ ਸਕਦੇ ਆ ਯੂਨੀਵਰਸਿਟੀ ਕਿਸੇ ਵੀ ਕੰਮ ਦੀ ਟ੍ਰੇਨਿੰਗ ਖੇਤੀ ਤੋਂ ਲੈ ਕੇ ਚਾਰ ਚਟਨੀ ਮਰਬਿਆਂ ਤੱਕ ਜਾਨੀ ਕਿ ਆਪਾਂ ਨੂੰ ਕੋਈ ਵੀ ਇਹੋ ਜੀ ਚੀਜ਼ ਨਹੀਂ ਜਿਹੜੀ ਨਹੀਂ ਟ੍ਰੇਨਿੰਗ ਦਿੰਦੇ ਹਰੇਕ ਚੀਜ਼ ਦੀ ਟ੍ਰੇਨਿੰਗ ਮਿਲਦੀ ਆ ਜੇ ਆਪਾਂ ਟ੍ਰੇਨਿੰਗ ਲੈਣੀ ਹੋਵੇ ਤਾਂ ਆਪਾਂ ਹਲਦੀ ਮਸਾਲੇ ਜੋ ਵੀ ਚੀਜ਼ ਆ ਆਪਣੇ ਘਰ ਪੀ ਕੇ ਵੀ ਆਪਾਂ ਗਾਂ ਸੇਲ ਕਰ ਸਕਦੇ ਆ ਇਹੋ ਜੀਆਂ ਵੀ ਟ੍ਰੇਨਿੰਗ ਆ ਆਪਾਂ ਨੂੰ ਯੂਨੀਵਰਸਿਟੀ ਰਾਹੀਂ ਮਿਲ ਰਹੀਆਂ ਆ ਜਿਹਦਾ ਆਪਾਂ ਲਾਉਨੇ ਆ ਸਬਜ਼ੀ ਬੀਜਦੇ ਆ ਜਾਂ ਆਪਾਂ ਕਣਕ ਝੋਨਾ ਮੱਕੀ ਇਹਦੀ ਫਸਲਤਾ ਕਰਦੇ ਆ ਜੇ ਆਪਾਂ ਆਪਣੇ ਘਰ ਦੇ ਥਾਂ ਦੇ ਵਿੱਚ ਇੱਕ ਨਾਲ ਦੇ ਵਿੱਚ ਇੱਕ ਨਾਲ ਚਲੋ ਬਹੁਤ ਜ਼ਿਆਦਾ ਆ ਦੋ ਮੜਲਿਆਂ ਦੇ ਵਿੱਚ ਵੀ ਆਪਾਂ ਸਬਜ਼ੀ ਬੀਜੀਏ ਤਾਂ ਆਪਾਂ ਨੂੰ ਬਾਜ਼ਾਰ ਵਿੱਚੋਂ ਸਬਜ਼ੀ ਲੈ ਕੇ ਆਉਣ ਦੀ ਲੋੜ ਨਹੀਂ ਵਧੀਆ ਫਰੈਸ਼ ਸਬਜ਼ੀ ਆਪਣੇ ਹੀ ਖੇਤਾਂ ਵਿੱਚੋਂ ਪੱਟ ਕੇ ਆਪਾਂ ਬੱਚਿਆਂ ਨੂੰ ਖਿਲਾ ਰਹੇ ਹਾਂ ਅੱਜ ਅਸੀਂ ਇੱਕ ਕਿਸਾਨ ਬੀਬੀ ਕੁਲਵਿੰਦਰ ਕੌਰ ਦੇ ਘਰ ਜਿੱਥੇ ਕੀ ਇਹ ਖੇਤੀ ਆਪ ਖੁਦ ਕਰਦੇ ਨੇ ਇਹਨਾਂ ਦੇ ਪਿੰਡ ਆਏ ਹੋਏ ਆ ਇਹਨਾਂ ਦੇ ਖੇਤ ਵਿੱਚ ਆਏ ਹੋਏ ਆ ਦੇਖ ਰਹੇ ਆ ਕਿ ਇਹ ਕਿਸਾਨ ਬੀਬੀ ਬਹੁਤ ਹੀ ਵਧੀਆ ਢੰਗ ਨਾਲ ਖੇਤੀ ਕਰ ਰਹੀ ਆ ਜਿਹਦੇ ਵਿੱਚ ਇਹ ਸਬਜ਼ੀਆਂ ਵੀ ਆਪ ਉਗਾਉਂਦੇ ਆ ਤੇ ਆਪਣੇ ਹਸਬੰਦ ਦੇ ਨਾਲ ਖੇਤੀ ਵਿੱਚ ਬਹੁਤ ਸਹਾਇਤਾ ਕਰਦੇ ਆ ਇਹਨਾਂ ਨੇ ਮੱਝਾਂ ਵੀ ਰੱਖੀਆਂ ਹੋਈਆਂ ਆ ਤੇ ਮੈਂ ਦੇਖ ਰਹੀ ਆ ਇਹ ਬੀਬੀ ਸਬਜ਼ੀਆਂ ਦੇ ਨਾਲ ਗੁਡਾਈ ਵੀ ਆਪ ਕਰਦੇ ਨੇ ਜਿਵੇਂ ਕਿ ਕੋਈ ਵੀ ਖੇਤੀਬਾੜੀ ਦਫ਼ਤਰ ਤੋਂ ਸਹੂਲਤ ਵੀ ਮਿਲਦੀ ਆ ਨਾ ਤੇ ਤਾਂ ਵੀ ਇਹਨਾਂ ਨੂੰ ਦਿੱਤੀ ਜਾਂਦੀ ਆ ਇਹ ਬੀਬੀ ਇੰਨੀ ਕਾਮਯਾਬ ਹੋ ਚੁੱਕੀ ਆ ਕਿ ਮੇਰੇ ਸਾਹਮਣੇ ਕਿ ਇਹਨਾਂ ਵੱਲ ਦੇਖ ਕੇ ਹੋਰ ਵੀ ਕਿਸਾਨ ਬੀਬੀਆਂ ਨੂੰ ਕੰਮ ਕਰਨਾ ਚਾਹੀਦਾ ਆ ਤੇ ਖੇਤੀਬਾਨ ਹੋਣਾ ਚਾਹੀਦਾ ਹੈ ਜਿਵੇਂ ਕਿ ਛੋਟੇ ਕਿਸਾਨ ਆ ਉਹ ਕਹਿ ਦਿੰਦੇ ਆ ਕਿ ਸਾਡੇ ਕੋਲ ਜ਼ਮੀਨ ਬਹੁਤ ਘੱਟ ਹੈ 2 ਏਕੜ ਹੈ ਜੀ 2.5 ਏਕੜ ਹੈ ਜੀ ਉਹਦੇ ਵਿੱਚ ਕੁਝ ਬੰਦਦਾ ਨਹੀਂ ਅਸੀਂ ਕੁਝ ਕਰ ਨਹੀਂ ਸਕਦੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਉਹਨਾਂ ਲਈ ਵੀ ਬੇਕਾਰ ਉਹ ਵੀ ਬਹੁਤ ਹੋ ਸਕਦੇ ਆ ਪਰ ਜੇ ਉਹ ਚਾਉਣ ਦੇਖੋ ਜਿਹੜੀ ਮੈਂ ਬੀਬੀ ਦੀ ਗੱਲ ਕਰ ਰਹੀ ਆ ਕੁਲਵਿੰਦਰ ਕੌਰ ਦੀ ਉਹ ਕਿਸਾਨ ਬੀਬੀ ਨੇ ਵੀ ਮਤਲਬ ਛੋਟੀ ਜ਼ਮੀਨ ਤੋਂ ਹੀ ਕੰਮ ਕਰਨਾ ਸ਼ੁਰੂ ਕੀਤਾ ਸੀ ਏਕੜ ਤੋਂ ਹੀ ਤੇ ਅੱਜ ਉਹ ਬਹੁਤ ਵਧੀਆ ਤਰ੍ਹਾਂ ਖੇਤੀ ਕਰ ਰਹੇ ਨੇ ਤੇ ਉਹਨਾਂ ਨੇ ਜ਼ਮੀਨ ਆਪਣੀ ਹਾਲੇ ਤੇ ਵੀ ਲਿੱਤੀ ਹੋਈ ਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜਾ ਹੈਗਾ ਖੇਤੀ ਵਿਗਿਆਨ 'ਚ ਅਲੱਗ-ਅਲੱਗ ਤਰ੍ਹਾਂ ਦੀਆਂ ਟ੍ਰੇਨਿੰਗ ਦਿੱਤੀਆਂ ਜਾਂਦੀਆਂ ਨੇ ਜਿਸ ਵਿੱਚ ਜਿਹੜੀਆਂ ਸਾਡੀਆਂ ਪਿੰਡੂ ਪੈਨਾ ਨੇ ਉਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਹੁੰਦਾ ਹੈ ਕਿ ਉਹ ਜੋ ਵੀ ਆਪਾਂ ਫਸਲ ਬੀਜਦੇ ਆ ਜਿਵੇਂ ਕਨਗ ਚੋਨਾ ਲਗਾਣੇ ਆ ਉਸ ਤੋਂ ਬਾਅਦ ਜਿਹੜਾ ਕਨਗ ਚੋਨਾ ਘਾਰ ਲੈ ਕੇ ਆਈਦਾ ਹੈ ਤੇ ਘਰ ਲਿਆ ਕੇ ਜਿਹੜੀਆਂ ਪਹਿਨਾਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਮ ਸੰਭਾਲ ਕਰਦੀਆਂ ਨੇ ਸਾਮ ਸੰਭਾਲ ਤੋਂ ਬਾਅਦ ਉਹਨਾਂ ਨੇ ਸਾਰਾ ਸਾਲ ਜਿਹੜਾ ਹੈਗਾ ਉਹਦੇ ਤੋਂ ਕਿਵੇਂ ਜਿਹੜੇ ਚੀਜ਼ਾਂ ਤਿਆਰ ਕਰਕੇ ਆਪਣੇ ਬੱਚਿਆਂ ਨੂੰ ਵਧੀਆ ਪੋਸ਼ਣ ਦੇਣ ਵਾਸਤੇ ਜਿਹੜਾ ਉਹਨਾਂ ਤੋਂ ਸਮਾਨ ਤਿਆਰ ਕੀਤਾ ਜਾਂਦਾ ਹੈ ਕਈ ਜਗ੍ਹਾ ਤੇ ਜਿਹੜਾ ਹੈ ਲੇਡੀਜ਼ ਅਜੇ ਵੀ ਜੜੀਆਂ ਔਰਤਾਂ ਨੇ ਉਹ ਆਪ ਚੱਕੀ ਆਟਾ ਪੀਸ ਕੇ ਤੇ ਕੋਈ ਵੀ ਦਾਲ ਆ ਉਹਨੂੰ ਪੀਸ ਕੇ ਖੁਦ ਜਿਹੜੇ ਹੈਗੇ ਨੇ ਪ੍ਰੋਡਕਟ ਤਿਆਰ ਕਰਦੀਆਂ ਨੇ ਇਸ ਤਰ੍ਹਾਂ ਹੀ ਜਿਹੜਾ ਹੈਗਾ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਜਿਹੜੇ ਬੇਕਰੀ ਦੀ ਟ੍ਰੇਨਿੰਗ ਹੈ ਬੇਕਰੀ ਦੇ ਵਿੱਚ ਜਿਹੜਾ ਹੈਗਾ ਕਿ ਆਪਾਂ ਇੱਕ ਤਾਂ ਮੈਦੇ ਤੋਂ ਜਾਂ ਆਟੇ ਤੋਂ ਹੀ ਪ੍ਰੋਡਕਟ ਬਣਾਉਂਦੇ ਆ ਪਰ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਇਸ ਤੋਂ ਇਲਾਵਾ ਵੀ ਜਿਹੜੇ ਸਾਡੇ ਹੈਗੇ ਨੇ ਬਾਜਰਾ ਰਾਗੀ ਨਾਔਰ ਸਰ ਉਹਨਾਂ ਨੂੰ ਵੀ ਆਪਾਂ ਕਿਵੇਂ ਆਪਣੀ ਰੋਜ਼ਾਨਾ ਜਿਹੜੀ ਹੈਗੀ ਆ ਭੋਜਨ ਦੇ ਵਿੱਚ ਕਿਵੇਂ ਸ਼ਾਮਲ ਕਰ ਸਕਦੇ ਆ ਉਹਦੀ ਟ੍ਰੇਨਿੰਗ ਦਿੱਤੀ ਜਾਂਦੀ ਆ ਉਹ ਵੀ ਜਿਹੜੀਆਂ ਕਿਸਾਨ ਬੀਬੀਆਂ ਪੈਣਾ ਨੇ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਆਪਾਂ ਆਪਣੇ ਭੋਜਨ ਦੀ ਗੁਣਵੰਤਾ ਵਧਾਣ ਵਾਸਤੇ ਕਿਵੇਂ ਇਹਨੂੰ ਵਿੱਚ ਐਡ ਕਰ ਸਕਦੇ ਆ ਕਿ ਰੋਜ਼ ਆਪਣਾ ਜਿਹੜਾ ਹੈਗਾ ਹੈ ਕਿ ਆਪਣੇ ਬੱਚਿਆਂ ਦਾ ਜਿਹੜਾ ਪੋਸ਼ਣ ਵਧੀਆ ਹੋ ਸਕੇ ਤੇ ਉਹਦੇ ਵਿੱਚ ਆਪਾਂ ਕਿਹੜੇ ਪ੍ਰੋਡਕਟ ਜਿਹੜੇ ਆ ਤਿਆਰ ਕੀਤੇ ਜਾਣ ਉਹ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਆ ਉਹਦੇ ਵਿੱਚ ਅਸੀਂ ਆਮਲਾ ਵਿਟਾਮਿਨ ਸੀ ਨੂੰ ਧਿਆਨ ਚ ਰੱਖ ਕੇ ਆਮਲਾ ਤੋਂ ਜਿਹੜੀਆਂ ਚੀਜ਼ਾਂ ਤਿਆਰ ਹੁੰਦੀਆਂ ਨੇ ਉਹਦੇ ਨਾਲ ਨਾਲ ਇੱਕ ਕਰੋੰਦਾ ਜਿਹੜਾ ਕਿ ਬੜਾ ਹੀ ਆਮ ਪਿੰਡਾਂ ਦੇ ਵਿੱਚ ਲਾਏ ਹੁੰਦੇ ਨੇ ਬਹੁਤ ਹੀ ਸਸਤਾ ਹੈਗਾ ਉਹਦੇ ਤੋਂ ਆਪਾਂ ਕਿਹੜੇ ਕਿੜੀਆਂ ਚੀਜ਼ਾਂ ਤਿਆਰ ਕਰ ਸਕਦੇ ਆ ਚਟਨੀ ਮਰਬਾ ਉਹ ਵੀ ਆਪਾਂ ਆਪਣੀ ਰੋਜ਼ਾਨਾ ਭੋਜਨ ਦੇ ਵਿੱਚ ਸ਼ਾਮਲ ਕਰੀਏ ਤਾਂ ਕਿ ਆਪਣੀ ਜਿਹੜੀ ਆ ਇਮਿਊਨਿਟੀ ਆ ਉਹ ਜਿਹੜੀ ਆ ਵਧਾਈ ਜਾ ਸਕੇ ਇਸ ਤੋਂ ਇਲਾਵਾ ਅਸੀਂ ਜਿਹੜੀਆਂ ਹੈਗੀਆਂ ਕਿ ਫੈਬਰਿਕ ਪੇਂਟਿੰਗ ਪੇਂਟਿੰਗ ਦੇ ਨਾਲ ਜਿਹੜੀਆਂ ਟ੍ਰੇਨਿੰਗ ਹੈ ਉਹ ਦਿੱਤੀ ਜਾਂਦੀ ਹੈ ਉਹਦੇ ਵਿੱਚ ਫੈਬਰਿਕ ਪੇਂਟਿੰਗ ਹੁੰਦੀ ਹੈ ਬਲੌਕ ਪ੍ਰਿੰਟਿੰਗ ਹੁੰਦੀ ਹੈ ਨਾਲ ਹੀ ਉਹਦੇ ਜਿਹੜਾ ਵਾਲ ਪੇਂਟਿੰਗ ਵਗੈਰਾ ਦੇ ਵਿੱਚ ਵੀ ਜਿਹੜੀਆਂ ਅਸੀਂ ਆਪਣੀਆਂ ਜਿਹੜੀਆਂ ਪਿੰਡੂ ਔਰਤਾਂ ਆ ਉਹਨਾਂ ਨੂੰ ਟ੍ਰੇਨਿੰਗ ਦਿੰਨੇ ਆ ਇਹ ਜਿਹੜੀਆਂ ਟ੍ਰੇਨਿੰਗ ਹੈਗੀਆਂ ਨੇ ਇਹ ਬਿਲਕੁਲ ਹੀ ਤੁਹਾਨੂੰ ਫ੍ਰੀ ਦਿੱਤੀਆਂ ਜਾਂਦੀਆਂ ਨੇ ਇਹਦੇ ਵਿੱਚ ਕੋਈ ਫੀਸ ਨਹੀਂ ਲੱਗਦੀ ਟ੍ਰੇਨਿੰਗ ਦੇਣ ਤੋਂ ਬਾਅਦ ਜਿਹੜਾ ਯੂਨੀਵਰਸਿਟੀ ਵੱਲੋਂ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਹੈ ਇਹ ਸਰਟੀਫਿਕੇਟ ਦਿਖਾ ਕੇ ਆਪਾਂ ਜਿਹੜਾ ਕੰਮ ਸ਼ੁਰੂ ਕਰਨਾ ਹੈ ਉਹਦੇ ਵਿੱਚ ਆਪਾਂ ਪੰਜਾਬ ਸਰਕਾਰ ਤੋਂ ਜਿਹੜੇ ਵੀ ਲੋਨ ਹੈਗੇ ਨੇ ਉਹ ਆਪਾਂ ਲੈ ਸਕਦੇ ਆ ਬੈਂਕ ਦੇ ਨਾਲ ਮਿਲ ਕੇ ਕਿ ਪਿੰਡਾਂ ਦੇ ਵਿੱਚ ਜੜੀਆਂ ਲੇਡੀਜ਼ ਕੰਮ ਕਰਦੀਆਂ ਨੇ ਉਹਨਾਂ ਨੂੰ ਕਿਹੜੇ-ਕਿਹੜੇ ਲੋਨ ਮਿਲ ਸਕਦੇ ਨੇ ਉਹਦੇ ਬਾਰੇ ਜਾਣਕਾਰੀ ਅਸੀਂ ਦਿੰਦੇ ਹੈਗੇ ਆ ਇੱਥੇ ਬੈਂਕ ਤੋਂ ਆ ਕੇ ਉਹ ਦੱਸਦੇ ਨੇ ਤੇ ਉਹ ਆਪਣਾ ਕੰਮ ਸ਼ੁਰੂ ਕਰ ਸਕਦੀਆਂ ਨੇ ਕੁਲਵਿੰਦਰ ਕੌਰ ਆਪਣੀ ਰੋਜ਼ਾਨਾ ਖੇਤੀ ਦੇ ਕੰਮਾਂ ਕਾਜਾਂ ਵਿੱਚ ਪੂਰੀ ਤਰ੍ਹਾਂ ਨਾਲ ਤਜਰਬਾ ਹਾਸਲ ਕਰ ਚੁੱਕੀ ਹੈ ਹੁਣ ਉਸ ਨੂੰ ਖੇਤੀ ਦੇ ਕੰਮਕਾਜ ਬੋਝ ਨਹੀਂ ਮਹਿਸੂਸ ਹੁੰਦੇ ਅਤੇ ਉਹ ਆਪਣੀ ਖੇਤੀ ਨੂੰ ਪੂਰੀ ਨਿਪੰਨਤਾ ਨਾਲ ਕਰ ਰਹੀ ਹੈ। ਕੁਲਵਿੰਦਰ ਕੌਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਰੁੜਕਾ ਕਲਾਂ ਅਤੇ ਖੇਤੀ ਵਿਗਿਆਨ ਕੇਂਦਰ ਨੂਰਮੈਲ ਤੋਂ ਵਪਾਰਕ ਪੱਧਰ ਦੀ ਸਖਲਾਈ ਲੈ ਚੁੱਕੀ ਹੈ ਅਤੇ ਇਸ ਨਾਲ ਉਹ ਕਿਸੇ ਵੀ ਖੇਤੀ ਸਹਾਇਕ ਕਿੱਤੇ ਨੂੰ ਅਪਣਾ ਕੇ ਆਪਣੀ ਆਮਦਨ ਵਿੱਚ ਵਾਧਾ ਕਰਨ ਦੇ ਸਮਰੱਥ ਹੋ ਗਈ ਹੈ। ਅਸੀਂ ਇਹੀ ਚਾਹਾਂਗੇ ਤੁਸੀਂ ਭਾਵੇਂ ਆਪਣੇ ਇੱਕ ਮੜਲੇ ਤੋਂ ਸ਼ੁਰੂ ਕਰੋ ਜੇ ਅਸੀਂ ਤਾਂ ਇੱਕ ਗਮਲੇ ਤੋਂ ਸ਼ੁਰੂ ਕਰ ਸਕਦੇ ਹਾਂ ਮੜਲਾ ਤਾਂ ਬਹੁਤ ਦੂਰ ਆ ਛੋਟੇ ਛੋਟੇ ਚੀਜ਼ਾਂ ਗਮਲਿਆਂ ਵਿੱਚ ਵੀ ਲਾ ਸਕਦੇ ਆ ਜਿੰਨਾਂ ਕੋ ਨਹੀਂ ਹੈਗਾ ਜੇ ਤੁਸੀਂ ਲਾਉਣਾ ਆ ਆਤਮਾ ਸਕੀਮ ਰਾਹੀਂ ਜਾਂ ਯੂਨੀਵਰਸਿਟੀ ਰਾਹੀਂ ਆਪਾਂ ਨੂੰ ਟਰੈਪ ਮਿਲ ਜਾਂਦੇ ਆ ਜਿਨ੍ਹਾਂ ਦੇ ਸ਼ਹਿਰਾਂ ਦੇ ਵਿੱਚ ਨਹੀਂ ਥਾਂ ਉਹ ਛੱਤਾਂ ਦੇ ਉੱਤੇ ਟਰੈਪ ਲਾ ਕੇ ਵੀ ਸਬਜ਼ੀ ਲਾ ਸਕਦੇ ਆ ਛੋਟੇ ਛੋਟੇ ਕੰਮ ਵੀ ਆਪਾਂ ਕਰ ਸਕਦੇ ਆ ਕੋਈ ਟੱਬ ਲੈ ਲਓ ਤੁਹਾਡਾ ਬੇਕਾਰ ਟੱਬ ਐ ਤੁਸੀਂ ਕਬਾੜੀਆਂ ਦੇ ਦੇ ਦਿੰਨੇ ਆ ਉਦ ਨੂੰ ਨਾ ਦੇਵੋ ਉਲਟਾ ਉਹਦੇ ਵਿੱਚ ਮਿੱਟੀ ਪਾ ਕੇ ਆਪਾਂ ਉਹਦੇ ਵਿੱਚ ਸਬਜ਼ੀ ਲਾ ਸਕਦੇ ਆ ਜਿਹਦੇ ਨਾਲ ਆਪਾਂ ਘਰੋਂ ਤਾਜੀ ਸਬਜ਼ੀ ਫਰੈਸ਼ ਉਹ ਉਸੇ ਟਾਈਮ ਤੋੜ ਕੇ ਆਪਣੀ ਬਣਾ ਸਕਦੇ ਆ ਜਿਹਦਾ ਹੁਣ ਅਸੀਂ ਸਬਜ਼ੀ ਲਾ ਲਈਦੀ ਆ ਆਪਣੇ ਥਾਂ ਖੁੱਲਾ ਆ ਜਿਆਦੀ ਲਾ ਲਈਦੀ ਆ ਫੇਰ ਸਬਜ਼ੀ ਨੂੰ ਅਸੀਂ ਖੁਦ ਤੋੜੀਦਾ ਤੋੜ ਕੇ ਬਾਜ਼ਾਰ ਵਿੱਚ ਮੰਡੀ ਵਿੱਚ ਲੈ ਕੇ ਜਾਈਦਾ ਆ ਮੰਡੀ 'ਚ ਵੇਚ ਲਈਦੀ ਆ ਉਹਦੇ ਨਾਲ ਸਾਨੂੰ ਥੋੜੀ ਜੀ ਆਮਦਨ ਵੀ ਹੋ ਜਾਂਦੀ ਆ ਬਾਕੀ ਕੋਈ ਵੀ ਕੰਮ ਕਰਨਾ ਹੋਵੇ ਮੈਂ ਕਿਸੇ ਨਾਲ ਉਹ ਨਹੀਂ ਕਹਿੰਦੀ ਘਟਿਆ ਆ ਆਪਾਂ ਜਾਣਦੇ ਆ ਅਸੀਂ ਬਾਈਕ ਵੀ ਚਲਾਉਂਦੇ ਆ ਅਸੀਂ ਸਕੂਟੀ ਵੀ ਚਲਾਉਂਦੇ ਆ ਅਸੀਂ ਟਰੈਕਟਰ ਵੀ ਚਲਾ ਲਈਦਾ ਆ ਜਿਹਦੇ ਨਾਲ ਅਸੀਂ ਆਪਣੀ ਚੀਜ਼ ਨੂੰ ਲੈ ਕੇ ਮੰਡੀ ਤੇ ਕਰ ਚਲ ਜਾਈਦਾ ਆ ਬਾਕੀ ਮੇਰਾ ਯੂਨੀਵਰਸਿਟੀ ਨਾਲ ਬਾਤਲਾਬ ਚੱਲਦਾ ਰਹਿੰਦਾ ਆ ਕਿਸੇ ਕੰਮ ਦੀ ਕੋਈ ਚੀਜ਼ ਦੀ ਕਮੀ ਹੋਵੇ ਤਾਂ ਅਸੀਂ ਯੂਨੀਵਰਸਿਟੀ ਤੇ ਕਰ ਖੁਦ ਚਲ ਜਾਈਦਾ ਆ ਪੁੱਛੀਦਾ ਸਾਨੂੰ ਆ ਆ ਬਾਕੀ ਖੇਤੀ ਹੋਈ ਕੋਈ ਵੀ ਕੰਮ ਹੋਵੇ ਆਪਾਂ ਲੇਡੀਜ਼ ਕਰ ਸਕਦੀਆਂ ਜਦ ਮੈਂ ਕਰਦੀ ਆ ਬਾਕੀ ਵੀ ਸਾਰੀਆਂ ਕਰ ਸਕਦੀਆਂ ਆ ਮੈਂ ਆਪਣੇ ਬੱਚਿਆਂ ਨੂੰ ਖੋਦ ਪਾਣੀ ਛੱਡ ਕੇ ਆਉਣੀ ਆ ਲੈ ਕੇ ਆਉਣੀ ਆ ਫਿਰ ਮੈਂ ਆਪਣਾ ਘਰ ਦਾ ਰੁਟੀਨ ਟੂਰ ਕੰਮ ਕਰਦੀ ਆ ਉਸ ਤੋਂ ਬਾਅਦ ਆ ਮੈਂ ਆਪਣੇ ਪਸ਼ੂਆਂ ਦੇ ਵਿੱਚ ਜਾਨੀ ਫਸਲ ਦੇ ਦੀ ਜਿੱਥੇ ਪਾਣੀ ਲਾਉਣ ਵਾਲਾ ਉਹ ਪਾਣੀ ਲਾਉਣਾ ਜਿੱਥੇ ਖਾਦ ਪਾਉਣੀ ਤੇ ਖਾਦ ਪਾਉਣੀ ਆ ਕੋਈ ਦਵਾਈ ਪਾਉਣੀ ਆ ਉਹ ਦਵਾਈ ਦੀ ਸਪਰੇ ਵੀ ਮੈਂ ਕਿਸੇ ਨੂੰ ਨਹੀਂ ਇਦਾਂ ਕਹਿੰਦੀ ਸਾਰੇ ਕੁਝ ਕਰ ਸਕਦੇ ਆ ਮੈਂ ਖੁਦ ਕਰਦੀ ਆ ਤੇ ਅਸੀਂ ਕਣਕ ਦਾ 20 ਘਰ ਸਾਂਭ ਲਈਦਾ ਸਰੋਂ ਦਾ ਵੀ ਸਾਂਭ ਸਕਦੇ ਆ ਆਪੇ ਮੂੰਗੀ ਦਾ ਵੀ ਆਪਾਂ ਗਾਂ ਵਾਸਤੇ ਸਾਂਭ ਸਕਦੇ ਆ ਤੇ ਆਪਣੀ ਜਿਹੜੀ ਵੀ ਫਸਲ ਆ ਆਪਾਂ ਉਹਦਾ ਬੀਜੇ ਆਪ ਤਿਆਰ ਕੀਤਾ ਜਾਵੇ ਸੋਧ ਕੇ ਤੇ ਵਧੀਆ ਆਪਾਂ ਬਾਹਰੋਂ ਮੁੱਲ ਲੈਣ ਨਾਲੋਂ ਮਹਿੰਗੇ ਪਾਦਾ ਲੈਣ ਨਾਲੋਂ ਖੁਦ ਆਪਾਂ ਬੀਜ ਨੂੰ ਸਾਂਭ ਕੇ ਸੋਧ ਲਈਏ ਇਹਦੇ ਵਿੱਚ ਆਪਣੇ ਕਣਕ ਮੱਕੀ ਝੋਨਾ ਆਪਣੇ ਸਰੋਂ ਤੇ ਦਾਲਾਂ ਦੇ ਵੀ ਇਹ ਵੀ ਸਾਂਭ ਸਕਦੇ ਆ ਬਾਕੀ ਮੈਂ ਵੀ ਕਰਨਾ ਚਾਹਨੀ ਆ ਤੁਸੀਂ ਦਾਲਾਂ ਵੀ ਆਪਣੇ ਘਰ ਖੁਦ ਉਹ ਗਾਇਆ ਕਰੋ ਦਾਲਾਂ ਵੀ ਮੰਡੀ ਨਾਲੋਂ ਲਿਆਉਣ ਨਾਲੋਂ ਥੋੜੀ ਥੋੜੀ ਛੋਟੀ ਛੋਟੀ ਬਗੀਚੀ ਬਣਾ ਲਓ ਥੋੜੀ ਥੋੜੀ ਲਾਓ ਉਹਨੂੰ ਆਪਣੇ ਘਰ ਤਿਆਰ ਕਰਾਓ ਜਿਹਦੇ ਨਾਲ ਉਹ ਫਰੈਸ਼ ਤਾਲਾਂ ਤੇ ਵਧੀਆ ਦਾਲਾਂ ਹੁੰਦੀਆਂ ਆ ਜਦੋਂ ਆਪਾਂ ਬਾਹਰ ਬਾਜ਼ਾਰੋਂ ਮੱਲ ਲੈ ਆਉਂਨੇ ਆ ਕਿਤੇ ਢੋਰਾ ਲੱਗਾ ਹੁੰਦਾ ਕਿਤੇ ਵਿੱਚ ਰੋੜੇ ਪਾਏ ਹੁੰਦੇ ਆ ਇਹਦੇ ਨਾਲ ਥੋੜੀ ਜਿਹੀ ਮਿਹਨਤ ਕਰਨੀ ਪਊਗੀ ਪਰ ਜੇ ਆਪਾਂ ਛੋਟੇ ਛੋਟੇ ਬਗੀਚੀਆਂ ਤੋਂ ਦਾਲਾਂ ਆਪਣੀਆਂ ਤਿਆਰ ਕਰਾਂਗੇ ਤਾਂ ਉਹ ਸਭ ਤੋਂ ਵਧੀਆ ਚੀਜ਼ਾਂ ਆ ਤੇ ਉਹ ਵੀ ਆਪਾਂ ਸੰਭਾਲ ਸਕਦੇ ਆ ਉਹਦੀ ਪੈਕਿੰਗ ਵੀ ਆਪਾਂ ਕਰ ਸਕਦੇ ਆ ਤੇ ਗਾਂਵ ਵਾਸਤੇ ਅੱਗੇ ਵਾਸਤੇ ਆਪਾਂ ਵੀ ਉਹਦਾ ਤਿਆਰ ਕਰ ਸਕਦੇ ਆ ਕਿਸਾਨ ਫਸਲ ਵੀ ਬੀਜਦਾ ਹੈ ਫਿਰ ਮੰਡੀ ਦੇ ਵਿੱਚ ਵੇਚਦਾ ਹੈ ਫਿਰ ਉਹਨੂੰ ਕਾਰਖਾਨੇਦਾਰ ਉਹਦੀਆਂ ਚੀਜ਼ਾਂ ਬਣਾਉਂਦਾ ਹੈ ਫਿਰ ਦੁਕਾਨਾਂ ਵਾਲੇ ਉਹਨੂੰ ਵੇਚਦੇ ਨੇ ਤੇ ਫਿਰ ਅਖੀਰ ਤੇ ਕਿਸਾਨ ਦੁਕਾਨਾਂ ਤੋਂ ਉਹਨੂੰ ਖਰੀਦਦਾ ਹੈ ਤਾਂ ਇਸ ਤਰੀਕੇ ਦੇ ਨਾਲ ਉਹਨੂੰ ਬਹੁਤ ਮਹਿੰਗੀ ਚੀਜ਼ੋ ਪੈਂਦੀ ਹੈ ਤੇ ਜੇ ਉਹੀ ਚੀਜ਼ਾਂ ਜਿਵੇਂ ਕਣਕ ਦਾ ਆਪਾਂ ਕਹਿੰਦੇ ਆਂ ਵੀ ਆਟਾ ਅੱਜ ਕੱਲ੍ਹ ਘਰਾਂ 'ਚ ਹੀ ਚੱਕੀ ਆ ਗਈ ਜਿਵੇਂ ਪਹਿਲਾਂ ਪੁਰਾਣੇ ਜ਼ਮਾਨੇ 'ਚ ਚੱਕੀ ਤੇ ਆਟਾ ਪੀਸਦੀਆਂ ਸਔਰਤਾਂ ਹੀ ਪੀਸਦੀਆਂ ਸੀ ਉਹ ਵੀ ਇੱਕ ਯੋਗਦਾਨ ਹੈ ਤੇ ਹੁਣ ਮਸ਼ੀਨ ਜਿਹੜੀਆਂ ਬਿਜਲੀ ਵਾਲੀਆਂ ਮਸ਼ੀਨਾਂ ਆ ਗਈਆਂ ਚੱਕੀਆਂ ਆਟਾ ਪਿਸਣ ਵਾਲੀਆਂ ਸੋ ਤੁਸੀਂ ਛੋਲਿਆਂ ਦਾ ਬੇਸਣ ਬਣਾ ਕੇ ਤੇ ਇਸ ਤਰੀਕੇ ਦੇ ਨਾਲ ਵੀ ਜਿਹੜੀ ਹੈਗੀਆਂ ਔਰਤਾਂ ਪ੍ਰਾਇਮਰੀ ਪ੍ਰੋਸੈਸਿੰਗ ਉਸ ਤੋਂ ਬਾਅਦ ਫਿਰ ਅਸੀਂ ਸੈਕੰਡਰੀ ਪ੍ਰੋਸੈਸਿੰਗ ਉਹਦਾ ਮਤਲਬ ਹੈ ਕਿ ਜਿਵੇਂ ਤੁਸੀਂ ਘਰ ਦੇ ਵਿੱਚ ਜਿਹੜੇ ਹੈਗੇ ਨੇ ਜਿਵੇਂ ਤੁਹਾਡੇ ਖੇਤ 'ਚ ਆਮਲੇ ਦਾ ਬੂਟਾ ਲੱਗਿਆ ਤਾਂ ਆਮਲੇ ਦੀ ਸਾਨੂੰ ਪਤਾ ਹੈ ਕਿ ਆਮਲਾ ਜਿਵੇਂ ਕਹਿੰਦੇ ਆਮਲੇ ਦਾ ਖਾਦਾ ਤੇ ਜਿਹੜਾ ਹੈਗਾ ਸਿਆਣੇ ਦਾ ਕਿਹਾ ਪਿੱਛੋਂ ਪਤਾ ਲੱਗਦਾ ਹੈ ਆਮਲੇ ਦੀ ਜਿਹੜੀ ਪੋਸ਼ਟਿਕ ਮਹੱਤਤਾ ਇੰਨੀ ਜ਼ਿਆਦਾ ਹੈ ਕਿ ਸਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਬਚਾਉਂਦਾ ਜਿਹੜਾ ਸਤ ਹੈ ਤਾਂ ਔਰਤਾਂ ਘਰ ਚ ਆਮਲੇ ਦਾ ਮਰਬਾ ਬਣਾਉਂਦੀਆਂ ਨੇ ਚਟਣੀਆਂ ਬਣਾਉਂਦੀਆਂ ਨੇ ਤੇ ਫਿਰ ਜਿਹੜਾ ਹੈਗਾ ਉਸ ਨੂੰ ਉਹ ਘਰ ਦੇ ਪਰਿਵਾਰ ਚ ਦੇ ਆਪਣੇ ਲਈ ਵੀ ਰੱਖ ਸਕਦੀਆਂ ਨੇ ਤੇ ਨਾਲ ਉਹ ਫਿਰ ਕਈ ਔਰਤਾਂ ਨੇ ਇਹਨੂੰ ਆਪਣਾ ਇੱਕ ਧੰਦਾ ਬਣਾ ਲਿਆ ਧੰਦੇ ਦੇ ਤੌਰ ਤੇ ਇਸ ਧੰਦੇ ਦੇ ਲਈ ਸਿਖਲਾਈ ਲੈਣ ਲਈ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਹੈਗੇ ਆ ਹਰ ਜ਼ਿਲ੍ਹੇ ਦੇ ਵਿੱਚ ਇੱਕ ਇੱਕ कृषि ਵਿਗਿਆਨ ਕੇਂਦਰ ਹੈ ਜਿੱਥੋਂ ਔਰਤਾਂ ਕਿਸੇ ਵੀ ਕਿਸਮ ਦੀ ਸਿਖਲਾਈ ਲੈ ਕੇ ਆਪਣਾ ਕੰਮ ਸ਼ੁਰੂ ਕਰ ਸਕਦੀਆਂ ਨੇ ਖੁੰਬਾਂ ਦਾ ਕਿੱਤਾ ਹੋ ਗਿਆ ਮੱਖੀਆਂ ਪਾਲਣ ਦਾ ਕਿੱਤਾ ਹੋ ਗਿਆ ਸੋ ਇਸੇ ਤਰ੍ਹਾਂ ਹੀ ਮੁਰਗੀਆਂ ਪਾਲਣਾ ਤੇ ਡੇਰੀ ਦਾ ਕਿੱਤਾ ਸੋ ਇਸੇ ਤਰ੍ਹਾਂ ਕਿੰਨੇ ਸਹਾਇਕ ਕਿੱਤੇ ਨੇ ਜਿਨ੍ਹਾਂ ਨੂੰ ਔਰਤਾਂ ਅਪਣਾ ਕੇ ਆਪਣਾ ਜਿਹੜਾ ਹੈਗਾ ਯੋਗਦਾਨ ਪਾ ਰਹੀਆਂ ਨੇ ਖੁੰਬਾਂ ਦੇ ਵਿੱਚ ਕੀ ਹੈ ਕਿ ਖੁੰਬਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਸੁਕਾ ਕੇ ਉਹਨਾਂ ਦਾ ਪਾਊਡਰ ਬਣਾ ਕੇ ਵੇਚਣਾ ਤੇ ਖੁੰਬਾਂ ਦਾ ਅਗੋਣ ਦੀ ਜਿਹੜੀ ਹੈਗੀ ਇਸ ਕਿੱਤੇ ਦੀ ਸਿਖਲਾਈ ਲੈਣ ਲਈ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਿ ਖੇਤੀਬੜ ਯੂਨੀਵਰਸਿਟੀ ਲੁਧਿਆਣਾ ਦੇ ਕਿਸੇ ਵੀ ਹਰ ਜ਼ਿਲ੍ਹੇ ਦੇ ਵਿੱਚ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਹੈ ਉੱਥੋਂ ਸਿਖਲਾਈ ਲਈ ਜਾ ਸਕਦੀ ਹੈ ਇਸੇ ਤਰ੍ਹਾਂ ਹੀ ਲੁਧਿਆਣੇ ਜੇ ਤੁਸੀਂ ਸਿਖਲਾਈ ਲੈਣੀ ਹੈ ਤਾਂ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਵਿੱਚ ਸਾਰਾ ਸਾਲ ਕੋਈ ਨਾ ਕੋਈ ਸਿਖਲਾਈ ਦਿੱਤੀ ਜਾਂਦੀ ਹੈ ਜਿਵੇਂ ਫਲਾਂ ਤੇ ਸਬਜ਼ੀਆਂ ਦੀ ਸੰਭਾਲ ਦੀ ਸਿਖਲਾਈ ਖੁੰਬਾਂ ਦੀ ਸਿਖਲਾਈ ਮੱਖੀਆਂ ਪਾਲਣ ਦਾ ਜਿਹੜਾ ਹੈਗਾ ਕਿੱਤਾ ਉਹਦੇ ਸੰਬੰਧੀ ਸਿਖਲਾਈ ਤੇ ਇਸੇ ਤਰ੍ਹਾਂ ਹੀ ਔਰਤਾਂ ਨੂੰ ਘਰ ਦੇ ਵਿੱਚ ਹੀ ਆਪਣੇ ਜਿਹੜੇ ਹੈਗੇ ਕੱਪੜੇ ਰੰਗਣੇ ਵੱਖ-ਵੱਖ ਤਰ੍ਹਾਂ ਦੀਆਂ ਕਢਾਈਆਂ ਕਰਨੀਆਂ ਤੇ ਪੋਸ਼ਟਿਕ ਜਿਹੜੇ ਹੈਗੇ ਨੇ ਪਦਾਰਥ ਬਣਾਉਣੇ ਔਰਤਾਂ ਫਲਾਂ ਨੂੰ ਦੀ ਸੰਭਾਲ ਦੇ ਵਿੱਚ ਬਹੁਤ ਅੱਛਾ ਯੋਗਦਾਨ ਪਾ ਸਕਦੇ ਪਾ ਰਹੀਆਂ ਨੇ ਤਾਂ ਉਹ ਉਹਨਾਂ ਨੂੰ ਅੱਜ ਕੱਲ ਬੂਟੇ ਲਾਉਣ ਦਾ ਸ਼ੌਕ ਵੀ ਹੋ ਗਿਆ ਜਿਵੇਂ ਨਿੰਬੂ ਦਾ ਬੂਟਾ ਲਗਾਉਣਾ ਅਮਰੂਦ ਦਾ ਬੂਟਾ ਲਗਾਉਣਾ ਇਸੇ ਤਰ੍ਹਾਂ ਹੀ ਆਮਲੇ ਦਾ ਬੂਟਾ ਲਗਾਉਣਾ ਸੋ ਸਾਰੇ ਫਲਾਂ ਦੇ ਬੂਟੇ ਲਗਾ ਕੇ ਫਿਰ ਉਹਨਾਂ ਫਲਾਂ ਨੂੰ ਕਿਵੇਂ ਚੱਜੇ ਢੰਗ ਦੇ ਨਾਲ ਅਸੀਂ ਘਰ 'ਚ ਕਿਵੇਂ ਵਰਤ ਸਕਦੇ ਆ ਤੇ ਘਰ 'ਚ ਵਰਤਣ ਤੋਂ ਵੀ ਵੱਧ ਜੇ ਤੁਹਾਡੇ ਕੋਲ ਜਿਆਦੇ ਹੋਵੇ ਤਾਂ ਫਿਰ ਉਸ ਦਾ ਮੰਡੀਕਰਨ ਕਿਵੇਂ ਕਰਨਾ ਇਹ ਵੀ ਔਰਤਾਂ ਜਿਹੜੀਆਂ ਹੈਗੀਆਂ ਦੇ ਵਿੱਚ ਯੋਗਦਾਨ ਪਾ ਰਹੀਆਂ ਨੇ ਤੇ ਇਸੇ ਤਰ੍ਹਾਂ ਹੀ ਔਰਤਾਂ ਸਾਡੇ ਤੋਂ ਸਖਲਾਈ ਲੈ ਕੇ ਆ ਤੁਸੀਂ ਦੇਖਦੇ ਹੋ ਖੇਤ 'ਚ ਪਿੱਛੇ ਜਿਵੇਂ ਮੇ ਸਾਗ ਲੱਗਿਆ ਹੋਇਆ ਉਸ ਸਾਗ ਨੂੰ ਪਹਿਲਾਂ ਥੋੜੀ ਜਗ੍ਹਾ ਲੈ ਕੇ ਬੀਜਦਿਆਂ ਨੇ ਫਿਰ ਬੀਜ ਕੇ ਕੱਟ ਕੇ ਉਹਨੂੰ ਧੋ ਕੇ ਧੋ ਕੇ ਕੱਟਣ ਤੋਂ ਬਾਅਦ ਕੱਟ ਕੇ ਸਾਗ ਵੇਚਦਿਆਂ ਨੇ ਕਿਉਂਕਿ ਅੱਜਕੱਲ ਬਹੁਤ ਜਿਹੜਾ ਹੈਗਾ ਲੋਕਾਂ ਕੋਲ ਸਮਾਂ ਨਹੀਂ ਹੈ ਕਿ ਉਹ ਸਾਗ ਨੂੰ ਧੋਣ ਕੱਟਣ ਕਿਉਂਕਿ ਬਹੁਤ ਲੰਬਾ ਸਮਾਂ ਲੱਗਦਾ ਹੈ ਤਾਂ ਕਟਿਆ-ਕਟਾਇ ਜਿਹੜੇ ਨੌਕਰੀ ਵਾਲੇ ਹੈਗੇ ਨੇ ਲੋਕ ਤਾਂ ਉਹ ਇੱਕ ਕੱਟਿਆ ਕਟਾਇਆ ਸਾਗ ਲਿਜਾ ਕੇ ਮਤਲਬ ਬਣਾਉਂਦੇ ਨੇ ਸੋ ਆਖਿਰ ਦੇ ਵਿੱਚ ਮੈਂ ਭੈਣਾਂ ਨੂੰ ਇਹੀ ਆਪਣੇ ਵੱਲੋਂ ਕਹਿਣਾ ਚਾਹੂੰਗੀ ਕਿ ਜਿਵੇਂ ਇੱਕ ਤੇ ਇੱਕ 11 ਹੁੰਦੇ ਨੇ ਤਾਂ ਆਪਾਂ ਆਪਣੇ ਘਰ ਦੇ ਵਿੱਚ ਮਰਦਾਂ ਦੇ ਨਾਲ ਖੇਤੀ ਦੇ ਵਿੱਚ ਜਿਸ ਕੰਮ ਦੇ ਵਿੱਚ ਵੀ ਮਦਦ ਕਰ ਸਕਦੇ ਆ ਉਸ ਦੇ ਵਿੱਚ ਆਪਾਂ ਨੂੰ ਜਿਹੜੀ ਹੈਗੀ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਆਪਾਂ ਜਿਹੜੀ ਹੈਗੀ ਆਪਣਾ ਜਿਹੜੇ ਹੈਗੇ ਪਰਿਵਾਰ ਦੀ ਜਿਹੜੀ ਹੈਗੀ ਹੈ ਤਰੱਕੀ ਹੋਰ ਹੋ ਸਕੇ ਤੇ ਆਪਾਂ ਆਪਣਾ ਜਿਹੜਾ ਹੈਗਾ ਜਿੰਨਾ ਵੀ ਆਪਣੇ ਕੋਲ ਸਮਾਂ ਉਸ ਨੂੰ ਇਹ ਇਹਦੇ ਨਾਲ ਸਿਰਫ ਜਿਹੜੀ ਹੈਗੀ ਆ ਆਮਦਨ ਹੀ ਨਹੀਂ ਵਾਧਦੀ ਜਦੋਂ ਤੋਂ ਅਸੀਂ ਸਰੀਰਕ ਕੰਮ ਕਰਦੇ ਆ ਸਾਡੇ ਨੂੰ ਮਾਨਸਿਕ ਖੁਸ਼ੀ ਵੀ ਹੁੰਦੀ ਹੈ ਤੇ ਨਾਲ ਨਾਲ ਸਾਡਾ ਸਰੀਰ ਵੀ ਤੰਦਰੁਸਤ ਰਹਿੰਦਾ ਸੋ ਔਰਤਾਂ ਨੂੰ ਮੇਰਾ ਇਹੀ ਸੁਨੇਹਾ ਹੈ ਕਿ ਘਰ ਪਰਿਵਾਰ ਦੇ ਵਿੱਚ ਆਦਮੀਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਆਪਣਾ ਕੰਮ ਕਰਨ ਮੈਂ ਬਹੁਤ ਸੰਤੁਸ਼ਟ ਆ ਕਿ ਮੈਂ ਖੇਤੀ ਆਪਣੇ ਹਸਬੰਡ ਨਾਲ ਪਹਿਲਾਂ ਸ਼ੁਰੂ ਕੀਤੀ ਸੀ ਕਰੋਣੀ ਅਸੀਂ ਦੋਨੇ ਜੀ ਰਲ ਕੇ ਬਹੁਤ ਸੋਹਣੀ ਖੇਤੀ ਕਰਦੇ ਆ ਤੇ ਬਾਕੀਆਂ ਨੂੰ ਵੀ ਪ੍ਰੇਰਿਤ ਕਰਦੇ ਆ ਵੀ ਹਾਂ ਮੇਰੇ ਹਸਬੰਡ ਕਦੀ ਵੀ ਆਪ ਨਹੀਂ ਕਰਨਗੇ ਵਿਆਹ ਕੰਮ ਆਸਣਾ ਨਹੀਂ ਆਪਾਂ ਰਲ ਕੇ ਕਰਦੇ ਆ ਜਿਹੜਾ ਕੰਮ ਆ ਤੇ ਅਸੀਂ ਚਾਹੁੰਦੇ ਆ ਵੀ ਜੇ ਕੋਈ ਵੀ ਬੀਬੀ ਆਪਣੇ ਹਸਬੰਡ ਨਾਲ ਰਲ ਕੇ ਕੰਮ ਕਰਾਵੇ ਤੇ ਸਾਨੂੰ ਬਾਹਰਲਾ ਬੰਦਾ ਰੱਖਣ ਦੀ ਲੋੜ ਨਹੀਂ ਪਊਗੀ ਤੇ ਅੱਜ ਜੇ ਆਪਾਂ ਘਰੋਂ ਬਾਹਰ ਨਿਕਲਾਂਗੇ ਆ ਤੇ ਆਪਣੇ ਹਸਬੰਡ ਨਾਲ ਹੱਥ ਪਲਾਵਾਂ ਕੋਈ ਵੀ ਬਟਾਵਾਂਗੇ ਆ ਤੇ ਆਪਾਂ ਸਾਡਾ ਹਸਬੰਡ ਵੀ ਖੁਸ਼ ਆਪਾਂ ਤਰੱਕੀ ਤੇ ਜਾਵਾਂਗੇ ਸਾਡੇ ਵਾਲ ਦੇਖ ਕੇ ਚਾਰ ਜਣੇ ਹੋਰ ਵੀ ਇਹ ਕੰਮ ਨੂੰ ਸ਼ੁਰੂ ਕਰਨਗੇ ਮੈਂ ਖੁਦ ਲੇਡੀਜ਼ ਆ ਮੈਂ ਤੁਹਾਨੂੰ ਬੀਬੀਆਂ ਨੂੰ ਸੰਦੇਸ਼ ਦੇ ਰਹੀ ਆ ਵੀ ਜਿੰਨਾ ਮੈਂ ਤੁਹਾਨੂੰ ਕਿਹਾ ਆ ਚਾਟ ਚਟਨੀਆਂ ਮਰੱਭਿਆਂ ਤੋਂ ਲੈ ਕੇ ਆਪਣੀ ਫਸਲ ਦੀ ਸਾਂਭਣ ਤੱਕ ਆਪਣੇ ਘਰ ਦੇ ਜੋ ਵੀ ਆ ਕੰਮਾਂ ਤੱਕ ਕਰਨ ਤੱਕਰ ਜੇ ਅਸੀਂ ਝਿਜਕਾਂਗੇ ਨਹੀਂ ਤੇ ਅਸੀਂ ਵੀ ਅੱਜ ਤਰੱਕੀ ਤੇ ਹੋਵਾਂਗੇ ਆ ਤੇ ਬਾਕੀ ਮੇਰਾ ਇਹੀ ਆ ਕਿ ਸਾਰੀਆਂ ਬੀਬੀਆਂ ਰਲ ਕੇ ਗੱਪਾਂ ਮਾਰਨ ਦੇ ਬਜਾਏ ਜੇ ਆਪਾਂ ਕੰਮ ਸ਼ੁਰੂ ਕਰੀਏ ਕੋਈ ਵੀ ਕੰਮ ਸ਼ੁਰੂ ਕਰੀਏ ਤੇ ਹਰੇਕ ਬੀਬੀ ਤਰੱਕੀ ਕਰ ਸਕਦੀ ਆ ਜਿਹੜੇ 2 2 ਏਕੜ ਵਾਲੇ ਹੈ ਕਿਸਾਨ ਨੇ ਉਹ ਆਪਣੇ ਖੇਤ ਵਿੱਚ ਸਬਜ਼ੀਆਂ ਵੀ ਲਗਾ ਸਕਦੇ ਆ ਫਰੂਟਸ ਵੀ ਲਗਾ ਸਕਦੇ ਆ ਸਬਜ਼ੀਆਂ ਨੂੰ ਆਪਣੇ ਖੇਤ ਦੇ ਬਾਹਰ ਬੈਠ ਕੇ ਸੇਲ ਕਰਨ ਵਾਸਤੇ ਵੀ ਖੁਦ ਬੈਠ ਸਕਦੇ ਆ ਉਹ ਤੇ ਨਾਲ ਉਹਨਾਂ ਦੇ ਘਰ ਜਿੱਦਾਂ ਲੇਡੀਆਂ ਹੁੰਦੀਆਂ ਨੇ ਕਿਸਾਨ ਬੀਬੀਆਂ ਹੁੰਦੀਆਂ ਨੇ ਬੀਬੀਆਂ ਦੀ ਸਹਾਇਤਾ ਵੀ ਲੈ ਸਕਦੇ ਨੇ ਤੇ ਹੋਰ ਵੀ ਜਿੱਦਾਂ ਕਿ ਫਰੂਟ ਲਗਾ ਸਕਦੇ ਨੇ ਫਰੂਟ ਖਰਾਬ ਹੋਣ ਤੋਂ ਉਹਦੀ ਪ੍ਰੋਸੈਸਿੰਗ ਕਰਕੇ ਵੀ ਰੱਖ ਸਕਦੇ ਨੇ ਮਤਲਬ ਕਿ ਦੇਖਿਆ ਜਾਵੇ ਜਿਹੜਾ ਵੀ ਛੋਟਾ ਕਿਸਾਨ ਹੈ ਉਹ ਇਹ ਨਹੀਂ ਕਹਿ ਸਕਦਾ ਕਿ ਮੈਂ ਖੇਤੀ ਮੇਕੋ ਬਹੁਤ ਥੋੜੀ ਹੈ ਤੇ ਮੈਨੂੰ ਕੁਝ ਬਚਦਾ ਨਹੀਂ ਮੈਂ ਕੁਝ ਕਰ ਨਹੀਂ ਸਕਦਾ ਇਹ ਉਹ ਗਲਤ ਸੋਚ ਰਿਹਾ ਇਸ ਕਰਕੇ ਕਿਸਾਨ ਜਿਹੜਾ ਵੀ ਚਾਹੇ ਛੋਟਾ ਚਾਹੇ ਵੱਡਾ ਆ ਕੰਮ ਸਿਰਫ ਮਿਹਨਤ ਤੇ ਆ ਜਿਵੇਂ ਕਿ ਕੁਲਵਿੰਦਰ ਕੌਰ ਦੀ ਆਪਾਂ ਗੱਲ ਕਰਦੇ ਸੀਗੇ ਇਹਨਾਂ ਨੇ ਬਹੁਤ ਮਿਹਨਤ ਕਰਕੇ ਇੱਥੇ ਤੱਕ ਆਏ ਨੇ ਤੇ ਹੁਣ ਵੀ ਬਹੁਤ ਮਿਹਨਤ ਕਰਦੇ ਨੇ ਸਾਡੇ ਖੇਤੀਬਾੜੀ ਵਿਭਾਗ ਰੋੜਕਾ ਕਲਾਂ ਵਿੱਚ ਹੀ ਆਉਂਦੇ ਨੇ ਤੇ ਉੱਥੇ ਆ ਕੇ ਜੋ ਵੀ ਸਬਜ਼ੀਆਂ ਨੇ ਕਿੱਟਾਂ ਜਾਂ ਕੁਝ ਹੋਰ ਵੀ ਬੀਜ ਵਗੈਰਾ ਮੂੰਗੀ ਦਾ ਬੀਜ ਹਰੀ ਖਾਦ ਵਗੈਰਾ ਆਪਣੇ ਖੇਤਾਂ 'ਚ ਇਹ ਲਗਾਉਂਦੇ ਨੇ ਮੂੰਗੀ ਦਾ ਬੀਜ ਸਾਡੇ ਕੋਲੋਂ ਜਦੋਂ ਵੀ ਲੈ ਕੇ ਜਾਂਦੇ ਆ ਉਹਦੀਆਂ ਫਲੀਆਂ ਵੀ ਉਤਾਰਦੇ ਨੇ ਫਲੀਆਂ ਉਤਾਰਦੇ ਨੇ ਤੇ ਬਾਕੀ ਦਾ ਜ਼ਮੀਨ ਵਿੱਚ ਵੀ ਬਾਹਰ ਹੁੰਦੇ ਨੇ ਕਿ ਨਾਲੇ ਤਾਂ ਦੇਖੋ ਆਪਣੀ ਜ਼ਮੀਨ ਨੂੰ ਹਰੀ ਖਾਦ ਮਿਲ ਗਈ ਹੈ ਨਾ ਤਾਂ ਆਪਾਂ ਦਵਾਈਆਂ ਤੋਂ ਹੀ ਦੂਰ ਹੋ ਸਕਦੇ ਆ ਇਸ ਕਰਕੇ ਤੇ ਏਸੇ ਕਰਕੇ ਮੈਂ ਇਹੀ ਕਹਿੰਦੀ ਆ ਕਿ ਜਿਹੜਾ ਛੋਟਾ ਕਿਸਾਨ ਇਹ ਨਾ ਸੋਚੇ ਕਿ ਮੈਂ ਨਹੀਂ ਕੁਝ ਕਰ ਸਕਦਾ ਇਹਨਾਂ ਵੱਲ ਦੇਖੇ ਬਖਵਗ ਵਿਭਾਗ ਦਾ ਤਾਂ ਟ੍ਰੇਨਿੰਗਾਂ ਵੀ ਮਿਲਦੀਆਂ ਆ ਕਿਹਾ 1 ਏਕੜ 2 ਏਕੜ ਦੇ ਵਿੱਚ ਅਸੀਂ ਕੀ ਕਰਨਾ ਆ ਕੀ ਨਹੀਂ ਕਰਨਾ ਉਹਦੇ ਵਾਸਤੇ ਤੁਸੀਂ ਟ੍ਰੇਨਿੰਗ ਲੈ ਸਕਦੇ ਡੈਰੀ ਭਾਗ ਤੋਂ ਵੀ ਟ੍ਰੇਨਿੰਗ ਲੈ ਸਕਦੇ ਆ ਮੱਛੀ ਪਾਲਣ ਦਾ ਕੰਮ ਵੀ ਕਰ ਸਕਦੇ ਆ ਤੇ ਹੋਰ ਫਰੂਟ ਹੋ ਗਿਆ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਉਹਦਾ ਕੰਮ ਵੀ ਕਰ ਸਕਦੇ ਆ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਜਿਹੜੀਆਂ ਹੈਗੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜਿਹੜੇ ਸਬਜ਼ੀਆਂ ਦੇ ਬੀਜ ਆ ਉਹ ਵੀ ਤਿਆਰ ਕੀਤੇ ਜਾਂਦੇ ਆ ਤੇ ਉਹਦੀਆਂ ਕਿੱਟ ਜਿਹੜੀਆਂ ਹੈਗੀਆਂ ਕਈ ਕਿਸਾਨ ਬੀਬੀਆਂ ਨੂੰ ਜਿਹੜੀਆਂ ਮੁਕਤ ਜਿਹੜੀਆਂ ਕਿੱਟਾਂ ਦਿੱਤੀਆਂ ਗਈਆਂ ਆ ਉਹਨਾਂ ਨੇ ਸਬਜ਼ੀਆਂ ਦੀ ਬਜਾਈ ਵੀ ਕੀਤੀ ਤੇ ਆਪਾਂ ਜਾਣਦੇ ਹਾਂਗੇ ਕਿ ਉਹਦੀ ਵੀ ਟ੍ਰੇਨਿੰਗ ਜਿਹੜੀ ਹੈਗੀ ਹੈ ਯੂਨੀਵਰਸਿਟੀ 'ਚ ਦਿੱਤੀ ਜਾਂਦੀ ਹੈ ਕਿ ਕਿਵੇਂ ਤੁਸੀਂ ਸਬਜ਼ੀਆਂ ਆਪਣੇ ਕਿਚਨ ਗਾਰਡਨ ਘਰ ਦੇ ਵਿੱਚ ਛੋਟਾ ਜਿਹਾ ਬਣਾ ਕੇ ਤੇ ਖੁਦ ਦੀਆਂ ਸਬਜ਼ੀਆਂ ਤਿਆਰ ਕਰਕੇ ਤੇ ਉਹਨਾਂ ਤੋਂ ਕਿਹੜੀਆਂ-ਕਿਹੜੀਆਂ ਚੀਜ਼ਾਂ ਬਣਾ ਸਕਦੇ ਹੋ ਉਹਦੇ ਬਾਰੇ ਤੇ ਨਾਲ ਹੀ ਜਿਹੜਾ ਕਿ ਆਪਾਂ ਇੱਕ ਬਿਨਾਂ ਦਵਾਈਆਂ ਤੇ ਖਾਦਾਂ ਤੋਂ ਜਿਹੜੀ ਆ ਸਬਜ਼ੀ ਕਿਵੇਂ ਘਰ 'ਚ ਤਿਆਰ ਕਰ ਸਕਦੇ ਆ ਉਹਦੇ ਬਾਰੇ ਵੀ ਜਾਣਕਾਰੀ ਜਿਹੜੀ ਹੈ ਯੂਨੀਵਰਸਿਟੀ ਵੱਲੋਂ ਦਿੱਤੀ ਜਾਂਦੀ ਹੈ ਤੇ ਉਹਦੇ ਵਿੱਚ ਵੀ ਮੈਂ ਕੰਨੀ ਆਗੇ ਸਾਡੀਆਂ ਵੱਧ ਤੋਂ ਵੱਧ ਔਰਤਾਂ ਪੈਣਾ ਕਿਉਂਕਿ ਇਹ ਸਾਰੇ ਕੰਮ ਜਿਹੜੇ ਹੈਗੇ ਆ ਜਿਆਦਾ ਲੇਡੀਜ਼ ਔਰ ਹੀ ਕਰਦੀਆਂ ਨੇ ਜਾਇੰਟਸ ਜਿਹੜੇ ਨੇ ਉਹ ਹੋਰ ਵੀ ਕੰਮ ਬਹੁਤ ਹੁੰਦੇ ਨੇ ਇਸ ਕਰਕੇ ਉਹਨਾਂ ਨੇ ਸਾਰਾ ਦਿਨ ਘਰ ਰਹਿਣਾ ਹੁੰਦਾ ਤੇ ਘਰ ਰਹਿ ਕੇ ਉਹਨਾਂ ਨੇ ਸਬਜੀ ਜਿਹੜੀ ਆ ਉਹਨੂੰ ਪਾਣੀ ਦੇਣਾ ਜਾਂ ਉਹਦੇ 'ਚ ਦੇਖਣਾ ਵੀ ਕਿਹੜੀ ਮਾੜੀ ਚੀਜ਼ ਆ ਜਾਂ ਜਿਹੜੀ ਪੱਕ ਚੁੱਕੀ ਆ ਉਹਨੂੰ ਆਪਾਂ ਕਦੋਂ ਤੋੜਨਾ ਹੈਗਾ ਉਹਦੇ ਬਾਰੇ ਜਿਹੜਾ ਹੈਗਾ ਕਿ ਔਰਤਾਂ ਨੂੰ ਬਹੁਤ ਜ਼ਿਆਦਾ ਲੋਡ ਆ ਕਿ ਉਹ ਗਾਂ ਵੱਧ ਕੇ ਆਣ ਕਲਵਿੰਦਰ ਕੌਰ ਵਰਗੀਆਂ ਹੋਰ ਦੂਜੀਆਂ ਔਰਤਾਂ ਵੀ ਖੇਤੀਬਾੜੀ ਵਿੱਚ ਆਪਣਾ ਪੂਰਨ ਸਹਿਯੋਗ ਦੇ ਕੇ ਕਾਮਯਾਬ ਹੋ ਸਕਦੀਆਂ ਹਨ ਖੇਤੀ ਖਰਚੇ ਘਟਾਉਣ ਤੋਂ ਲੈ ਕੇ ਆਮਦਨ ਵਧਾਉਣ ਤੱਕ ਇਹ ਸਫਲ ਕਿਸਾਨ ਔਰਤ ਕੁਲਵਿੰਦਰ ਕੌਰ ਖੇਤੀਬਾੜੀ ਵਿੱਚ ਬੜੇ ਹੀ ਸੁਚਾਰੂ ਢੰਗ ਨਾਲ ਕੰਮ ਕਰਦੀ ਹੈ ਅਤੇ ਆਪਣੇ ਪਰਿਵਾਰ ਦੀ ਆਮਦਨ ਵਿੱਚ ਵਾਧਾ ਕਰਦੀ ਹੈ ਪੰਜਾਬ ਦੀ ਖੇਤੀ ਨੂੰ ਕੁਲਵਿੰਦਰ ਕੌਰ ਵਰਗੀਆਂ ਕਿਸਾਨ ਔਰਤਾਂ ਦੀ ਬਹੁਤ ਜ਼ਿਆਦਾ ਲੋੜ ਹੈ ਜਿਸ ਨਾਲ ਪੰਜਾਬ ਦੀ ਖੇਤੀ ਅਤੇ ਪੰਜਾਬ ਦਾ ਕਿਸਾਨ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਕਰ ਸਕਦਾ ਹੈ